ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Avneet Vlog channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਕਾਫੀ ਦਿਨਾਂ ਬਾਅਦ ਇਹ ਵਲੌਗ ਬਣਾਉਣ ਲੱਗੇ। ਵਲੌਗ ਕੀ, ਬਸ ਤੁਹਾਡੇ ਨਾਲ ਕੁਝ ਗੱਲਾਂ ਹੀ ਅਸੀਂ ਦੁੱਖ ਭਰੀਆਂ ਸਾਂਝੀਆਂ ਕਰਨੀਆਂ ਵੀ ਵਲੌਗ ਅਸੀਂ ਕਿਉਂ ਨਹੀਂ ਬਣਾਇਆ ਜਾਂ ਇੰਨੇ ਦਿਨ ਹੋ ਗਏ ਆ, ਇਹਦਾ ਕਾਰਨ ਕੀ ਆ?
ਇਹਦਾ ਕਾਰਨ ਇਹੀ ਆ ਜੀ, ਮੇਰੇ ਡੈਡੀ ਦੀ ਨਾ ਡੈਥ ਹੋ ਗਈ ਸੀਗੀ। ਉਹਨਾਂ ਦੀ ਡੈਥ ਹੋਈ 13 ਤਰੀਕ ਨੂੰ, ਹੈ ਨਾ?
ਹਾਂਜੀ, 13 ਤਰੀਕ।
13 ਤਰੀਕ ਨੂੰ, ਉਹਦੇ ਐਤਵਾਰ ਸੀ?
ਹਾਂ।
ਐਤਵਾਰ ਨੂੰ ਹੋਈ ਆ 13 ਤਰੀਕ ਨੂੰ। ਉਹਨਾਂ ਨੂੰ ਨਾ ਟੀਬੀ ਸੀਗੀ ਤੇ ਟੀਬੀ ਦੇ ਕਾਰਨ ਮਤਲਬ ਕਿ ਨਾ ਉਹਨਾਂ ਦੀ ਉਮਰ ਦੀ ਐਵਰੇਜ ਸੀ ਜ਼ਿਆਦਾ। ਉਹਨਾਂ ਦੀ ਉਮਰ ਸੀ 82 ਸਾਲ। 82 ਸਾਲ ਦੇ ਉਮਰ ਹੋਣ ਕਾਰਨ ਨਾ ਤੇ ਦਵਾਈ ਕਾਟ ਨਹੀਂ ਕਰਦੀ ਸਹੀ। ਤੇ ਇਸੇ ਕਾਰਨ ਹੀ ਵੀ ਡਾਕਟਰ ਕਹਿੰਦੇ ਵੀ ਦਵਾਈ ਦੇਈ ਚੱਲੋ, ਜੇ ਠੀਕ ਹੋ ਗਿਆ, ਜੇ ਤਾਂ ਕਹਿਣ ਦਾ ਮਤਲਬ ਵੀ ਕਰ ਗਈ ਕਾਟ ਤੇ ਆਰਾਮ ਆ ਜਾਊਗਾ ਤੇ ਨਹੀਂ ਤਾਂ ਨਹੀਂ। ਤੇ ਇਸੇ ਕਾਰਨ ਬਸ ਫਿਰ ਉਹਨਾਂ ਦੀ ਉਮਰ ਦੀ ਐਵਰੇਜ ਸੀ ਜ਼ਿਆਦਾ ਤੇ ਨਹੀਂ ਆਰਾਮ ਆਇਆ ਤੇ
ਟਾਈਮ ਸਿਰ ਅਸੀਂ ਕੋਰਸ, ਇਹ 6 ਮਹੀਨੇ ਦਾ ਕੋਰਸ ਹੁੰਦਾ ਟੀਬੀ ਦਵਾਈ ਦਾ, ਤੇ ਟਾਈਮ ਸਿਰ ਅਸੀਂ ਦਵਾਈ ਵੀ ਅਸੀਂ ਸ਼ੁਰੂ ਕਰਤੀ ਸੀਗੀ। ਠੀਕ ਹੋ ਗਏ ਸੀ, ਫਿਰ ਬਿਮਾਰ ਹੋ ਗਏ ਸੀਗੇ ਤੇ ਆਰਾਮ ਨਹੀਂ ਆਇਆ। ਉਮਰ ਜ਼ਿਆਦਾ ਸੀ ਨਾ, ਇਸੇ ਕਰਕੇ ਫਿਰ ਆਰਾਮ ਨਹੀਂ ਆਇਆ, ਕਿਉਂਕਿ ਹੁਣ ਝੱਲੀ ਨਹੀਂ ਗਈ ਦਵਾਈ, ਸਰੀਰ ਕਮਜ਼ੋਰ ਸੀਗਾ। ਤੇ ਕੁਛ ਫਿਰ ਖਾਂਦੇ ਪੀਂਦੇ ਵੀ ਘੱਟ ਸੀਗੇ, ਖੁਰਾਕ ਘੱਟ ਸੀਗੀ। ਜੇ ਖੁਰਾਕ ਜ਼ਿਆਦਾ ਖਾਂਦੇ ਹੁਣ ਤਾਂ ਥੋੜ੍ਹਾ ਬਹੁਤਾ ਫਰਕ ਵੀ ਪੈ ਜਾਂਦਾ ਗਾ। ਬਾਕੀ ਸਿਰੇ ਉਮਰ ਦੇ ਹਿਸਾਬ ਨਾਲ ਹੀ ਬੰਦਾ ਖਾਂਦਾ ਗਾ, ਹੈ ਨਾ। ਤੇ ਬਾਕੀ ਸਿਰੇ ਜਿੰਨੀ ਵਧੀ ਹੁੰਦੀ ਹੈ ਬੰਦੇ ਦੀ, ਉਨੀ ਕੁ ਭੋਗ ਕੇ ਜਾਂਦਾ ਗਾ। ਜੇ ਕਹਿੰਦੇ ਨੇ ਵਧੀਆਂ ਨੂੰ ਢੋ ਮੇਲੇ ਲੱਗਦੇ, ਘਟੀਆਂ ਨੂੰ ਢੋ ਮੇਲੇ ਕਦੇ ਨਹੀਂ ਲੱਗਦੇ ਹੁੰਦੇ ਹੈਗੇ। ਤੇ ਜਿੰਨੀ ਕੁ ਉਹਦੀ ਵਧੀ ਸੀ ਸਾਡੇ ਨਾਲ, ਓਨਾ ਵਧੀਆ ਸਾਥ ਨਿਭਾ ਕੇ ਗਿਆ, ਬਹੁਤ ਵਧੀਆ ਨਿਭਾ ਕੇ ਗਿਆ। ਚਲੋ ਪਰਮਾਤਮਾ ਅੱਗੇ ਉਹਨੂੰ ਵਧੀਆ ਆਤਮਾ ਉਹਦੀ ਸ਼ਾਂਤੀ ਮਿਲੇ, ਹੈ ਨਾ, ਪਿੱਛੇ ਸਾਨੂੰ ਵੀ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ। ਬਸ ਅਸੀਂ ਕੁਝ ਗੱਲਾਂ ਹੀ ਇਹੀ ਸਾਂਝੀਆਂ ਕਰਨਾ ਸੀ ਵੀ ਸਾਡੀ ਵੀਡੀਓ ਨਾ ਬਣਾਉਣ ਦਾ ਕਾਰਨ ਇਹੀ ਸੀਗਾ।
ਇਸੇ ਕਾਰਨ ਅਸੀਂ ਬਣਾ ਨਹੀਂ ਸਕੇ।
ਮੈਂ, ਹੈ ਨਾ। ਤੇ ਹੁਣ ਅਸੀਂ ਕੋਈ ਗੱਲ ਨਹੀਂ, ਅਸੀਂ ਵਲੌਗ ਅਸੀਂ ਜ਼ਰੂਰ ਬਣਾਇਆ ਕਰਾਂਗੇ। ਜਿਵੇਂ ਅਸੀਂ ਅੱਗੇ ਇੱਕ ਦੋ ਦਿਨ ਸੰਨ੍ਹ ਛੱਡ ਕੇ ਵਲੌਗ ਬਣਾਉਂਦੇ ਸੀਗੇ ਤੇ ਤੁਹਾਡੇ ਤੱਕ ਅਸੀਂ ਇਹ ਪਹੁੰਚਾਉਂਦੇ ਸੀਗੇ, ਹੁਣ ਵੀ ਅਸੀਂ ਐਵੇਂ ਬਣਾਇਆ ਕਰਾਂਗੇ ਵਲੌਗ। ਤੇ ਚਲੋ ਜੀ, ਸਾਡੇ ਵਲੌਗ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਚਲੋ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ। ਧੰਨਵਾਦ ਜੀ।